ਹਰਜਿੰਦਰ ਸਿੰਘ ਜੀ ਕਲਾ ਭਜਨ ਗਾਇਕ ਹਰੀ ਕੁਰੇਸ਼ ਹਰੀ لال ਸੋਨੀ ਗੁਰੂ ਪਿਆਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਧੀਆਂ ਬਹੁਤ ਸਾਰੀਆਂ ਦੁਆਵਾਂ ਆਪ ਦੀਆਂ ਅਸੀਸਾਂ ਸਭ ਦਾ ਵੱਡਿਆਂ ਛੋਟਿਆਂ ਦਾ ਅਸ਼ੀਰਵਾਦ ਮੇਰੇ ਨਾਲ ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣਾ ਹੈ ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ صدਕਾ ਅੱਜ ਮੈਨੂੰ ਪਾਰ ਸਰਕਾਰ ਵੱਲੋਂ ਅਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਇਹ ਜੋ ਮੇਰੇ ਮੈਦਲ ਲੱਗਾ ਹੋਇਆ ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ ਇਹ ਮੈਂ ਤੁਹਾਡੇ ਸਾਹਮਣੇ ਖੋਲਦਾ ਇਹ ਲਫਾਫਾ ਸੂਪਰ ਸਰਕਾਰ ਜਿੱਤ ਤੋਂ ਮੋਰ ਵੀ ਲੱਗੀ ਹੋਈ ਹੈ ਤੇ ਇੱਕ ਰੋਲ ਹੈ ਵਿੱਚ ਤੇ ਇਹ ਮੈਂ ਖੋਲ ਕੇ ਦੇਖਣਾ ਇਹਦੇ ਵਿੱਚ ਕੀ ਮੈਨੂੰ ਵੀ ਨਹੀਂ ਪਤਾ ਕੀ ਹੈ ਇਹ ਤੁਹਾਡੇ ਸਾਹਮਣੇ ਖੋਲਦਾ खुलता कि इधरू खोलता अच्छा है देखो जी खोल लिया मैं ते, ते है हाँ जी ठीक है जी इन मैं पास रख देना मेरा ख्याल है सर्टिफिकेट लगता मैनू हाँ सर्टिफिकेट है मेरा नाम नया ਵਾਹ ਵਾਹ ਇਹ ਮੇਰਾ ਨਾਮ ਲਿਖਿਆ ਹੋਇਆ ਇਹ ਮੈਨੂੰ ਜਿ ਲੱਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ ਮੇਰੇ ਸਭ ਦੋਸਤਾਂ ਦਾ ਮੇਰੇ ਸਭ ਕੀਤਨੀ ਵੀਰਾਂ ਦਾ ਲਿਖਿਆ ਹੋਇਆ ਮੈਂ ਸਿਰਫ ਉਹਨਾਂ ਦਾ ਇੰਡੀਕਾਰ ਉਹ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ ਇਹ ਸਰਟੀਫਿਕੇਟ ਮਿਲਿਆ ਇਹ ਮੇਰੇ ਅਧਿਸ਼ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀ ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ। ਔਰ ਮੇਰਾ ਬੇਟਾ ਜਸਪ੍ਰੀਤ ਸਿੰਘ ਗੁਰੰਦਰਪਾਲ ਸਿੰਘ ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾ ਜਥੇ ਦੇ ਸਾਥੀ ਸੀ। ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਕਰੀਬਨ 20 ਸਾਲ ਮੇਰੇ ਨਾਲ ਲਗਾਤਾਰ ਜੇਪੀ ਸਿੰਘ ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ। ਇਹ ਉਸ ਦਾ ਵੀ ਸਨਮਾਨ ਹੈ। ਤੋਂ ਮੇਰਾ ਟੀਮ ਵਰਕ ਸੀ ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਨ ਸਨਮਾਨ ਮਿਲਿਆ ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ ਉਹ ਤਾਂ ਉਸ ਉਸ ਵਰਗਾ ਤੇ ਸਨਮਾਨ ਹੋਰ ਕੋਈ ਹੈ ਹੀ ਨਹੀਂ ਪਰ ਤੁਹਾਡੇ ਕਰਕੇ ਤੁਹਾਡੀ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ ਸੋ ਇਹ पद्मश्री ਤੇ ਪਦਮਸ਼ੀਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ ਉਹ ਮਿਲਿਆ ਜੀ ਸੋ ਫਿਰ ਮੈਂ ਹ ਹ ਮੈਂ ਹੁਣੇ-ਹੁਣੇ ਰਾਸ਼ਟਰਪਤੀ ਭਵਨ ਤੋਂ ਆਇਆ ਤੇ ਅਗਲੀਆਂ ਗੱਲਾਂ ਕਰਦਾਂ ਨਾ ਫਿਰ ਕਰਦਾਂ ਸੀ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰੇਸ਼ ਹਰੀ ਲਾਲ ਸੋਨੀ ਭਾਈ ਹਰਜਿੰਦਰ ਸਿੰਘ ਜੀ ਕਲਾ ਭਜਨ ਗਾਇਕ ਹਰੀ ਤੁਰੇ ਹਰੀ ਲਾਲ ਸੋਨੀ